ਸੋਸ਼ਲ ਮੀਡੀਆ ਤੇ ਨਾ ਇੱਕ ਪੋਸਟ ਬੜੀ ਸਵੇਰ ਦੀ ਵਾਇਰਲ ਹੋ ਰਹੀ, ਬਹੁਤ ਸਾਰੇ ਲੋਕ ਪਾ ਰਹੇ। ਬਲੋਚਿਸਤਾਨ ਦੀ ਕਹਿੰਦੇ ਖਬਰ ਹੈ। ਪ੍ਰੇਮੀ ਜੋੜਾ ਸੀ ਉੱਥੇ, ਕੁੜੀ ਸੀ 24 ਸਾਲਾਂ ਦੀ ਤੇ ਮੁੰਡਾ ਸੀ 31 32 ਸਾਲ ਦਾ। ਉਹਨਾਂ ਨੇ ਕਿਤੇ ਵਿਆਹ ਕਰਾ ਲਿਆ ਕੋਈ ਸਾਲ 2 ਸਾਲ ਪਹਿਲਾਂ। ਪਰਿਵਾਰ ਨੇ ਉਹਨਾਂ ਨੂੰ ਇਸ ਗੱਲ ਵਾਸਤੇ ਮਨਾ ਲਿਆ ਵੀ ਅਸੀਂ ਸਹਿਮਤੀ ਦਿੰਦੇ ਹਾਂ, ਤੁਸੀਂ ਆ ਜਾਓ। ਜਦੋਂ ਆਏ ਤੇ ਕਹਿੰਦੇ ਵੀ ਉਹਨਾਂ ਨੂੰ ਗੋਲੀ ਮਾਰ ਦਿੱਤੀ, ਉਹਨਾਂ ਨੂੰ ਮਾਰ।
ਮੈਂ ਵੀਡੀਓ ਦੇਖੀ,
ਵੀਡੀਓ ਵੀ ਦੇਖੀ, ਫੋਟੋਆਂ ਵੀ ਬਹੁਤ ਵਾਇਰਲ ਹੋਈਆਂ ਨੇ, ਤੇ ਉਹ ਕੁੜੀ ਦਾ ਜਿਹੜਾ ਇੱਕ ਲਾਈਨ ਜਿਹੜੀ ਹੈ ਉਹ ਬਹੁਤ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਕਹਿੰਦੀ ਹੈ ਵੀ ਤੁਹਾਨੂੰ ਗੋਲੀ ਮਾਰਨ ਦਾ ਹੀ ਹੱਕ ਹੈ, ਮੇਰੀ ਦੇਹ ਨੂੰ ਛੂਹਣ ਦਾ ਨਹੀਂ।
ਮੈਂ ਦੇਖੀ ਵੀਡੀਓ।
ਤੇ ਉਹ ਜੇ ਆਪਾਂ ਉਸ ਸਮਾਜਿਕ ਤੌਰ ਤੇ ਦੇਖੀਏ ਤਾਂ ਪਤਾ ਨਹੀਂ ਉਹ ਕਿਵੇਂ ਸੋਚਦੇ ਆ, ਉਹ ਆਪਦੀ ਥਾਂ ਤੇ ਹੋ ਸਕਦਾ ਠੀਕ ਹੋਣ, ਪਰ ਜੇ ਇੱਕ ਪ੍ਰੇਮ ਦੇ, ਇੱਕ ਭਾਈਚਾਰੇ ਦੇ ਤੌਰ ਤੇ, ਇੱਕ ਮੁਹੱਬਤ ਦੇ ਤੌਰ ਤੇ ਦੇਖੀਏ,
ਸਰ, ਇਹ ਗੱਲਾਂ ਤੁਹਾਡੇ ਵਰਗੇ ਕੁਝ ਜ਼ਹੀਨ ਬੰਦੇ ਹੀ ਸੋਚਦੇ ਆ। ਕੁਝ ਬੰਦੇ ਉਸ ਨੂੰ ਗੋਲੀ ਮਾਰਨ ਦੇ ਹੱਕ 'ਚ ਖੜੇ ਹੋਣਗੇ ਕਿ ਜਾਇਜ਼ ਹੈ, ਜੈਨੂਇਨ ਕੰਮ ਕੀਤਾ ਜੇ ਤੁਸੀਂ ਤੇ ਅਣਖ ਪੁਗਾਈ।
ਮੈਂ ਉਹੀ ਕਹਿ ਰਿਹਾ ਵੀ ਉਹ ਪਤਾ ਨਹੀਂ ਕਿਵੇਂ ਸੋਚ ਰਹੇ।
ਇਹ ਸਰ ਇਹ ਗੱਲਾਂ ਹੈਗੀਆਂ ਨੇ ਸਾਡੇ ਤੇ ਇੱਥੇ।
ਜੀ, ਅੱਖਾਂ ਪਿੱਛੇ ਬਹੁਤ ਕੁਝ ਹੁੰਦਾ ਵੇਖਿਆ ਤਾਂ।
ਕੋਟ ਸ਼ਮੀਰ ਮੇਰੇ ਖਿਆਲ ਦੇ ਨਾਲ ਥੋੜੇ ਦਿਨ ਪਹਿਲਾਂ ਮਤਾ ਪਿਆ ਵੀ ਸ਼ਾਇਦ ਪਿੰਡ ਦੇ ਵਿੱਚ ਸ਼ਾਦੀ ਨਹੀਂ ਹੋ ਸਕਦੀ, ਆਪਸ ਦੇ ਵਿੱਚ ਕੋਈ ਪ੍ਰੇਮ ਵਿਆਹ ਕੁਝ ਐਸਾ ਸੀਗਾ, ਮੈਨੂੰ ਡਿਟੇਲ ਤੇ ਨਹੀਂ ਪਤਾ।
ਹੂੰ ਜੀ। ਹੂੰ
ਕਿੰਨੀਆਂ ਥਾਵਾਂ ਤੇ ਹੋਏ ਇਸ ਤਰ੍ਹਾਂ
ਕਤਲ ਹੁੰਦੇ ਤੇ ਆਪਾਂ ਆਮ ਦੇਖੇ ਨੇ।
ਕਤਲ ਸਾਰਾ।
ਜੀ।
ਇੱਕ ਬੰਦੇ ਨੇ ਆਪਦੀ ਧੀ ਮਾਰ ਕੇ ਮੋਟਰਸਾਈਕਲ ਮਗਰ ਨਹੀਂ ਸੀ ਪਾਈ ਮਾਝੇ 'ਚ, ਯਾਦ ਹੈ ਤੁਹਾਨੂੰ?
ਹੂੰ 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 ਜੀ।
ਤੇ ਧਾਰਮਿਕ ਤੌਰ ਤੇ ਉਸਨੇ ਬਾਣਾ ਪਾਇਆ ਹੋਇਆ ਸੀ। ਮਤਲਬ ਕਿ ਯਾਰ ਇਹ ਚੀਜ਼ਾਂ ਹੈਗੀਆਂ। ਮੇਰੇ ਨਾ ਕਈ ਦੋਸਤ ਹੈ, ਚਲੋ ਫਰਕ ਹੁੰਦਾ ਸੋਚ ਦਾ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਟੇਬਲ ਤੇ ਬੈਠੇ ਹੋਈਏ ਇੱਕ ਮਤ ਹੋ ਜਾਈਏ।
ਜੀ।
ਸਾਡੀ ਕਈ ਵਾਰ ਇਹਨਾਂ ਚੀਜ਼ਾਂ ਤੇ ਕਾਫੀ ਬਹਿਸ ਹੁੰਦੀ ਹੈ, ਆਰਗੂਮੈਂਟ ਹੁੰਦੇ ਨੇ ਕਈ ਵਾਰੀ।
ਹੂੰ
ਤਾਂ ਮਤਲਬ ਕਿ ਮੈਂ ਹਮੇਸ਼ਾ ਇੱਕ ਇਸ ਪੱਖ ਤੋਂ ਥੋੜਾ ਕਹਿ ਲਓ ਕਿ ਇਹ ਸੋਚ ਕੇ ਚੱਲਦਾ ਕਿ ਯਾਰ ਇੱਕ ਪਾਸੇ ਤੇ ਤੁਸੀਂ ਕਹਿੰਦੇ ਹੋ ਕਿ ਪ੍ਰੇਮ ਨਾਲ ਪ੍ਰਭੂ ਪਾਇਆ ਜਾ ਸਕਦਾ ਹੈ, ਤਾਂ ਪ੍ਰੇਮ ਕਰਨ ਦਾ ਹੱਕ ਠੀਕ ਹੈ, ਬੱਚੇ ਦੀ ਚੋਣ ਤੁਸੀਂ ਵਧੀਆ ਬਣਾ ਦਿਓ ਕਿ ਉਹ ਆਪਣਾ ਜਦੋਂ ਵੀ ਕੋਈ ਪ੍ਰੇਮ ਚੁਣੇਗਾ, ਜੀਵਨ ਸਾਥੀ ਚੁਣੇਗਾ, ਨਾ ਤੁਹਾਨੂੰ ਨਿਰਾਸ਼ਾ ਹੋਵੇ ਤੇ ਨਾ ਉਹਨੂੰ ਨੁਕਸਾਨ ਹੋਵੇ।
ਜੀ। ਹੂੰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਇੰਨੀ ਚੌਕਾ ਆਪਾਂ ਜੇ ਬੱਚੇ ਨੂੰ ਕਰ ਦਈਏ, ਆਪਦਾ ਰੋਲ ਅਦਾ ਕਰ ਦਈਏ, ਫਿਰ ਠੀਕ ਆ।
ਹੂੰ
ਆਪਣੀ ਜ਼ਿੰਦਗੀ ਚੋਂ ਕੀ ਕਰਦੇ ਕੀ ਨਹੀਂ ਕਰਦੇ ਉਹਦੀ ਮਰਜ਼ੀ ਆ। ਖੌਫਨਾਕ ਹੈ ਵੀਡੀਓ।
ਜੀ।
ਉਧਰ ਇਹ ਆਮ ਚੀਜ਼ਾਂ ਨੇ, ਈਸ਼ ਨਿੰਦਾ ਇਹ ਸਰ ਉਧਰ ਕੀ ਇੱਧਰ ਵੀ ਹੈ।
ਉਧਰ ਇਹ ਕਹਾਣੀ ਇੱਧਰ ਵੀ ਹੈ, ਉੱਧਰ ਜ਼ਿਆਦਾ।
ਇਹ ਐਸ ਆਪਣੇ ਸਭ ਤੋਂ ਜ਼ਿਆਦਾ ਆਨਰ ਕਿਲਿੰਗ ਜਿਹੜੀ ਹੈ ਇੰਡੀਆ 'ਚ ਪੰਜਾਬ, ਹਰਿਆਣਾ ਤੇ ਕੁਝ ਹੱਦ ਤੱਕ ਯੂਪੀ, ਇਹਨਾਂ ਖਿੱਤਿਆਂ 'ਚ ਹੁੰਦੀ ਹੈ ਜੀ ਸਭ ਤੋਂ ਜ਼ਿਆਦਾ ਆਨਰ ਕਿਲਿੰਗ।
ਹੂੰ ਜੀ। ਹੂੰ
ਤੇ ਮੈਂ ਆਨਰ ਵੀ ਕਾਹਦਾ, ਮਾਫ ਕਰਨਾ, ਫੇਰ ਮੇਰੇ ਮੂੰਹ 'ਚ ਆਈ ਗੱਲ ਰਹਿੰਦੀ ਨਹੀਂ ਹੈ। ਉੱਥੇ ਅੱਜ ਤੋਂ ਤੁਹਾਡਾ ਇੱਥੇ ਆਨਰ ਪਤਾ ਨਹੀਂ ਰਹੇਗਾ ਕਿ ਨਹੀਂ ਰਹੇਗਾ। ਉੱਥੇ ਤੁਸੀਂ ਫਰਸ਼ ਤੇ ਪੈਣਾ ਬਰਾਬਰ ਦੂਜਿਆਂ ਦੇ, ਚਾਹੇ 100 ਕਿੱਲੇ ਵਾਲੇ ਹੋ ਤੇ ਚਾਹੇ ਉੱਥੇ ਤੁਹਾਡੇ ਨਾਲ ਕੋਈ ਸਫਾਈ ਕਰਮਚਾਰੀ ਪਿਆ ਹੈ, ਬਰਾਬਰ ਹੋ ਤੁਸੀਂ ਸਰ।
ਹੂੰ ਜੀ। ਬਿਲਕੁਲ।
ਉੱਥੇ ਤੁਹਾਨੂੰ ਸਵੇਰੇ ਤੜਕੇ ਉੱਠ ਕੇ ਆਵਾਜ਼ ਮਾਰੇ, ਬਾਹਰ ਚਲੋ ਓਏ ਗਿਣਤੀ ਕਰਾਓ, ਤੁਹਾਨੂੰ ਸਰ ਨੀਂਦ ਜਿੰਨੀ ਮਰਜ਼ੀ ਆਈ ਹੈ 5 ਵਜੇ ਉੱਠਣਾ ਪਊ।
ਹੂੰ
6 ਵਜੇ ਤੁਹਾਨੂੰ ਆਵਾਜ਼ ਵੱਜੀ, ਚਲੋ ਬੰਦੀ ਕਰਾਓ, ਤੁਹਾਨੂੰ ਸਰ ਜਾਣਾ ਪਊ।
ਹੂੰ
ਤੁਹਾਡੀ ਡਿਊਟੀ ਕਿਸੇ ਕੈਦ ਹੋਣ ਤੋਂ ਬਾਅਦ ਕਿਸੇ ਜੇਲਰ ਨੇ ਲੈਟਰੀਨਾਂ ਸਾਫ਼ ਕਰਨ ਤੇ ਲਾਤੀ ਨਾ,
ਹੂੰ
ਤੁਹਾਡਾ ਓਨਰ ਕੁਛ ਨਹੀਂ ਕਰੇਗਾ ਸਰ, ਲੈਟਰੀਨਾਂ ਸਾਫ਼ ਕਰਨੀਆਂ ਪੈਣਗੀਆਂ।
ਜੀ।
ਸੋ ਠੀਕ ਹੈ ਨਾ ਜੀ, ਮੈਂ ਇਹੀ ਕਹਿੰਦਾ ਕਿ ਬੱਚੇ ਨੂੰ ਯਾਰ, ਮੈਂ ਇਹ ਵੀ ਨਹੀਂ ਕਹਿੰਦਾ ਕਿ ਬੱਚੇ ਵੀ ਇਹੋ ਜਿਹੀਆਂ ਚੀਜ਼ਾਂ ਕਰਨ ਕਿ ਮਾਂ ਪਿਓ, ਕਿਉਂਕਿ ਉਹਨਾਂ ਮਾਂ ਪਿਓ ਦੀ ਯਾਰ ਮੰਨ ਲਓ ਹੁਣ ਮੈਂ ਆਪਦੇ ਤੇ ਲਾਉਣਾ ਕਿ ਮੈਂ, ਤੁਹਾਨੂੰ ਕੀ ਪਤਾ ਮੈਂ ਕਿਵੇਂ ਆਪਦਾ ਪੇਟ ਕੱਟ ਕੱਟ ਕੇ ਜਾਂ ਮੈਂ ਆਪਦੀਆਂ ਰੀਝਾਂ ਮਾਰ ਮਾਰ ਕੇ ਆਪਦੇ ਬੱਚਿਆਂ ਨੂੰ ਪਾਲਦਾ ਹੋਵਾਂਗਾ, ਤੇ ਮੈਂ ਬਦਲੇ 'ਚ ਕੀ ਚਾਹੁੰਦਾ ਕਿ ਯਾਰ ਤੁਸੀਂ ਇੱਕ ਅੱਛੇ ਇਨਸਾਨ ਬਣ ਜਾਓ, ਤੇ ਜੇ ਉਹ ਅੱਛੇ ਇਨਸਾਨ ਵੀ ਨਾ ਬਣਨ ਤੇ ਮੈਨੂੰ ਵੀ ਦੁੱਖ ਹੋਏਗਾ।
ਹੂੰ। ਜੀ। ਹੂੰ ਹੂੰ ਇਹ ਤੇ ਸੱਚ ਹੁੰਦਾ। ਹੂੰ। ਜੀ ਜੀ। ਬਿਲਕੁਲ।
ਠੀਕ ਹੈ ਨਾ ਜੀ, ਇਹ ਸਾਰੇ ਚਾਹੁੰਦੇ ਆ, ਪਰ ਆਪਾਂ ਆਪ ਦਾ ਰੋਲ ਸਹੀ ਢੰਗ ਨਾਲ ਅਦਾ ਕਰ ਪਾ ਰਹੇ ਹਾਂ ਕਿ ਨਹੀਂ, ਪਹਿਲਾਂ ਸਾਨੂੰ ਇਸ ਗੱਲ ਤੇ ਅੰਤਰ ਝਾਤ ਕਰਨੀ ਚਾਹੀਦੀ ਆ ਕਿ ਬਤੌਰ ਬਾਪ ਮੈਂ ਤੇ ਆਪ ਮੰਨਦਾ ਹੁੰਦਾ ਕਈ ਵਾਰ ਯਾਰ ਮੈਂ ਨਹੀਂ ਸਮਾਂ ਦੇ ਪਾਉਂਦਾ, ਮੇਰੇ ਵੰਡੇ ਦੀ ਮੇਰੀ ਨਾਲ ਦੀ ਸਮਾਂ ਦਿੰਦੀ ਹੈ, ਸਭ ਕੁਝ ਸਮਝਾਉਂਦੀ ਹੈ।
ਹੂੰ ਹੂੰ ਹੂੰ। ਜੀ। ਹੂੰ। ਜੀ।
ਮੇਰਾ ਜਦੋਂ ਵੀ ਟਾਈਮ ਮਿਲਦਾ, ਮੇਰਾ ਸਮਝਾਉਣ ਦਾ ਤੌਰ ਤਰੀਕਾ ਮਤਲਬ ਕੋਈ ਡੰਡੇ ਡੁੰਡੇ ਵਾਲਾ ਨਹੀਂ ਹੈਗਾ, ਮੈਂ ਬਹੁਤ ਹੋਰ ਤਰੀਕੇ ਨਾਲ ਆਪਦਾ, ਮਤਲਬ ਕਿ ਇਹ ਆ ਕਿ ਅਸੀਂ ਆਪਣਾ ਰੋਲ ਜਿਹੜਾ ਹੈ ਘਰ ਦੇ ਵਿੱਚ ਅਦਾ ਕਰ ਰਹੇ ਹਾਂ ਕਿ ਨਹੀਂ, ਪਹਿਲਾਂ ਸਾਨੂੰ ਇਹ ਵੀ ਤੈਅ ਕਰਨਾ ਚਾਹੀਦਾ ਹੈ ਜੀ।
ਹੂੰ ਹੂੰ। ਤੈਅ ਕਰਨਾ ਚਾਹੀਦਾ। ਪਰ ਚਲੋ ਖੈਰ, ਇੰਨੇ ਕਹਿ ਲਓ ਕਿ ਬਈ ਨੈਰੋ ਮਾਈਂਡਡ ਵੀ ਨਹੀਂ ਹੋਣਾ ਚਾਹੀਦਾ। ਜੇ ਕੋਈ ਫੈਸਲਾ ਲੈ ਲਿਆ ਤੇ ਖਾਸ ਕਰਕੇ ਜੇ ਸਾਲ ਦੋ ਸਾਲ ਵੀ ਹੋ ਗਏ ਆ, ਜਿਸ ਤਰ੍ਹਾਂ ਇਹ ਕਹਾਣੀ ਸੀ ਇਹਦੇ 'ਚ, ਤਾਂ ਕਰਕੇ ਵੀ ਥੋੜ੍ਹਾ ਜਿਹਾ ਲੱਗ ਰਿਹਾ ਕਿ ਤੁਸੀਂ ਇੱਕ ਇੱਕ ਝਾਂਸਾ ਦੇ ਕੇ ਕਿਸੇ ਨੂੰ ਬੁਲਾ ਰਹੇ ਹੋ, ਫਿਰ ਇਸ ਤਰ੍ਹਾਂ ਕਰ ਰਹੇ ਹੋ ਨਾ, ਤਾਂ ਕਰਕੇ ਥੋੜ੍ਹਾ ਜਿਹਾ ਲੋਕ ਇਸ 'ਤੇ ਕਹਿ ਲਓ ਕਿ ਤਕਲੀਫ ਲੋਕਾਂ ਨੇ ਮਹਿਸੂਸ ਕੀਤੀ।
ਦੇਖੋ ਗੱਲ ਇਹ ਆ ਕਿ ਬਈ ਹੁਣ ਆਪਣੇ ਠੀਕ ਆ ਸਮਾਜ ਦੇ ਵਿੱਚ ਬਹੁਤ, ਮੈਂ ਕਹੂੰਗਾ ਕਿ ਉਧਰਲੇ ਮੁਕਾਬਲੇ ਇੱਧਰ ਬਹੁਤ ਜ਼ਿਆਦਾ ਲੋਕ ਥੋੜੇ ਖੁੱਲੇ ਹੋਏ ਨੇ, ਹਾਲਾਂਕਿ ਰੂੜੀਵਾਦੀ ਸੋਚ ਹਾਲੇ ਵੀ ਹੈਗੀ, ਪਰੰਪਰਾਵਾਦੀ ਲੋਕ ਹਾਲੇ ਵੀ ਹੈਗੇ ਨੇ, ਠੀਕ ਹੈ ਨਾ ਜੀ।
ਹੂੰ। ਜੀ। ਹੂੰ ਹੂੰ।
ਸੋ ਇਹ ਸਾਰਾ ਤਾਂ ਨਹੀਂ ਹਾਲੇ ਆਉਣ ਵਾਲੇ ਕੁਝ ਕਹੀਏ ਕੋਈ ਸਾਲ 2 ਸਾਲ ਚ ਖਤਮ ਹੋ ਜਾਏਗਾ, ਪਰ ਆਪਣੇ ਫਿਰ ਵੀ ਹੁਣ ਇਹ ਚੀਜ਼ਾਂ ਚੱਲਦੀਆਂ ਨੇ।
ਫਰਕ ਹੈ ਜੀ ਜੀ। ਹੂੰ ਹੂੰ।
ਤੁਸੀਂ ਦੇਖਿਆ ਹੋਣਾ, ਮਤਲਬ ਮੈਂ ਕੋਈ ਚਲੋ ਨਾਂ ਨਹੀਂ ਲੈਂਦਾ, ਮੈਨੂੰ ਕਿਸੇ ਦੋਸਤ ਨੇ ਦੱਸਿਆ ਕਿ ਉਹ ਸਾਹਮਣੇ ਮੁੰਡਾ ਜਿਹੜਾ ਉਹਦੇ ਨਾਲ ਫਲਾਣੇ ਪਿੰਡ ਦੀ ਕੁੜੀ ਵਿਆਹੀ ਹੈ ਫਲਾਣਿਆਂ ਦੀ, ਤੇ ਮੈਨੂੰ ਪਤਾ ਸੀ ਉਹਨਾਂ ਕੋਲ ਕਿੰਨੀ ਪੈਲੀ ਹੈ, ਤੇ ਉਹ ਮੁੰਡੇ ਪਰ ਮੈਨੂੰ ਇੱਥੇ ਪਤਾ ਸੀਗਾ ਸ਼ਹਿਰ ਦੇ ਵਿੱਚ ਕਿ ਉਹਦੇ ਕੋਲ ਕੁਛ ਨਹੀਂ, ਉਹਦੇ ਕੋਲ ਤਾਂ ਨੌਕਰੀ ਵੀ ਨਹੀਂ, ਉਹਦੇ ਕੋਲ ਤੇ ਘਰ ਵੀ ਠੀਕ ਠਾਕ ਹੈ।
ਹੂੰ। ਜੀ। ਹੂੰ। ਜੀ।
ਮਤਲਬ ਪੇਂਡੂ ਕੁੜੀ, ਸ਼ਹਿਰੀ ਮੁੰਡਾ, ਜ਼ਾਤ ਦਾ ਵੀ ਧਰਮ ਦਾ ਵੀ ਫਰਕ ਸਭ ਕੁਝ ਹੋਏਗਾ, ਪਰ ਉਹਨਾਂ ਨੇ ਫਿਰ ਚੀਜ਼ ਨੂੰ ਮੰਨਿਆ ਕਿ ਭਾਈ ਠੀਕ ਹੈ, ਤੂੰ ਆਪਦਾ ਕਰਾ ਲਿਆ ਹੈ ਤੇ ਤੂੰ ਹੁਣ ਆਪਦੀ ਨਿਭਾ, ਸਾਡੇ ਲੋਕ ਹੱਥ ਖੜੇ ਆ।
ਹੂੰ। ਆਰਥਿਕ ਤੌਰ 'ਤੇ ਵੀ ਬਹੁਤ ਵੱਡਾ ਫਰਕ। ਹੂੰ। ਜੀ ਜੀ।
ਕਈ ਨੌਬਤ ਇਹ ਆ ਜਾਂਦੇ ਆ, ਕਈ ਥਾਈਂ ਫਿਰ ਇਹੋ ਜਿਹੇ ਕਦਮ ਚੁੱਕ ਲਏ ਜਾਂਦੇ ਆ, ਤੇ ਕਈ ਥਾਈਂ ਫਿਰ ਰਜਾਮੰਦਗੀ ਵੀ ਹੋ ਜਾਂਦੀ ਵੀ ਚਲੋ ਠੀਕ ਹੈ ਜੋ ਬੱਚਿਆਂ ਨੇ ਕਰ ਲਿਆ ਪ੍ਰਵਾਨ ਕਰ।
ਹੂੰ। ਜੀ। ਬਾਕੀ ਹੂੰ।
ਸਾਰੇ ਤਰ੍ਹਾਂ ਦੇ ਲੋਕ ਹੈਗੇ।
ਸਾਰੇ ਤਰ੍ਹਾਂ ਦੇ ਲੋਕ ਨੇ, ਬਿਲਕੁਲ ਜੀ। ਚਲੋ ਕਿਸੇ ਵੀ ਇੱਕ ਰੱਸੇ ਨਾਲ ਸਾਰੀ ਦੁਨੀਆ ਨੂੰ ਬੰਨਿਆ ਨਹੀਂ ਜਾ ਸਕਦਾ। ਖੈਰ ਸ਼ੁਕਰੀਆ ਦੋਸਤੋ ਬਹੁਤ ਬਹੁਤ ਤੁਹਾਡਾ, ਇਜਾਜ਼ਤ ਲੈਂਦੇ ਹਾਂ ਅੱਜ। ਹਾਂਜੀ ਕੰਗ ਸਾਹਿਬ, ਬਿਲਕੁਲ ਉਹ ਵੀਡੀਓ ਵੀ ਇੱਕ ਵਾਇਰਲ ਹੋ ਰਹੀ ਆ ਬਈ ਇੱਕ ਗੁਰਸਿੱਖ ਮੁੰਡਾ ਹੈ, ਕਹਿੰਦੇ ਪੰਚ ਹੈ ਉਹ, ਤੇ ਉਹ ਇੱਕ ਬੀਬੀ ਨੂੰ ਮਾਰ ਰਿਹਾ ਕਰੰਡੀ ਜਿਹੜੀ ਸੀਮੈਂਟ ਵਾਲੀ ਹੁੰਦੀ ਹੈ ਉਹਦੇ ਨਾਲ, 5-6 ਵਾਰੀ ਉਹ ਕਰੰਡੀ ਉਹਦੇ ਮਾਰਦਾ, ਤੇ ਇੱਕ ਹੈਂਡੀਕੈਪਟ ਬੰਦਾ ਉਹ ਵੀਲ ਚੇਅਰ 'ਤੇ ਬੈਠਾ, ਉਹਦੇ ਵੀ ਮਾਰ ਮੂਰ ਜਾਂਦਾ ਵਿੱਚ। ਉਹ ਮਸਲਾ ਕੋਈ ਕੰਧ ਕੁੰਧ ਦਾ ਰੌਲਾ, ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਇਹ ਵੀ।
ਨਹੀਂ ਦੇਖੋ ਗੱਲ ਇਹ ਆ ਕਿ ਯਾਰ ਵੀ ਅੱਜ ਕੱਲ੍ਹ ਵੀਡੀਓਗ੍ਰਾਫੀ ਹੈ,
ਹੂੰ।
ਇਹ ਚੀਜ਼ ਜਿਹੜੀ ਹੈ ਨਾ, ਮੈਂ ਐਵੇਂ ਕਹਾਂ ਗੁੱਸਾ ਤੇ ਮੈਨੂੰ ਵੀ ਆ ਜਾਂਦਾ ਕਈ ਵਾਰ।
ਹੂੰ।
ਮੈਂ ਇੱਥੇ ਐਵੇਂ ਕੈਮਰੇ ਤੇ ਦੇਵ ਪੁਰਸ਼ ਬਣਿਆ ਫਿਰਾਂ ਹੈ, ਗੁੱਸਾ ਸਭ ਨੂੰ ਆ ਜਾਂਦਾ, ਪਰ ਗੁੱਸੇ ਦੇ ਵਿੱਚ ਕਿਸੇ ਮਾੜੇ ਤੇ, ਔਰਤ ਤੇ, ਯਾਰ ਗੁੱਸਾ ਠੀਕ ਆ, ਮੰਨ ਲਓ ਹੁਣ ਕੋਈ ਬੰਦਾ ਅੱਗੋਂ ਖੜਦਾ ਹੀ ਨਹੀਂ ਹੈ, ਤੁਹਾਡੀ ਇੱਜ਼ਤ ਨੂੰ, ਮਤਲਬ ਕਿ ਇਹ ਹੈ ਕਿ ਉਹ ਇੱਜ਼ਤ ਨਹੀਂ ਸਮਝ ਰਿਹਾ, ਤੁਹਾਨੂੰ ਜਲੀਲ ਕਰ ਰਿਹਾ, ਤੁਹਾਡੇ ਲਈ ਖਤਰਾ ਬਣ ਗਿਆ, ਤੁਹਾਡੇ ਕਿਸੇ ਭੈਣ ਭਰਾ ਤੇ ਬਿਪਤਾ ਪੈ ਗਈ ਆ, ਕਿਸੇ ਗਰੀਬ ਤੇ ਪੈ ਗਈ ਆ, ਠੀਕ ਹੈ, ਫਿਰ ਉਦੋਂ ਮੈਂ ਵੀ ਨਹੀਂ ਕਹਿੰਦਾ ਵੀ ਗਾਂਧੀਵਾਦੀ ਬਣੇ ਰਹੋ, ਠੀਕ ਹੈ, ਪਰ ਇਹ ਵੀ ਤੇ ਵੇਖੋ ਨਾ ਕਿ ਯਾਰ ਜੇ ਤੁਸੀਂ ਰਿਸ਼ਟ ਪੁਸ਼ਟ ਹੋ, ਤਕੜੇ ਹੋ, ਤਾਂ ਯਾਰ ਕੀ ਨਾਰੀ ਤੇ ਜਾਂ ਕਿਸੇ ਹੈਂਡੀਕੈਪ ਬੰਦੇ ਤੇ ਨਹੀਂ, ਇਹ ਗਲਤ ਹੈ ਜੀ, ਗਲਤ ਹੈ।
ਗੁੱਸਾ ਸਭ ਨੂੰ ਆ ਜਾਂਦਾ, ਕੰਟਰੋਲ ਕਰਨਾ ਬਸ ਕੋਈ ਕਰ ਲੈਂਦਾ, ਕਿਸੇ ਤੋਂ ਨਹੀਂ ਵੀ ਹੁੰਦਾ ਕਈ ਵਾਰੀ। ਹੂੰ। ਜੀ। ਹੂੰ। ਜੀ ਜੀ। ਹੂੰ। ਹੂੰ ਹੂੰ। ਆਹੋ। ਜੀ।
ਮੈਂ ਕਹੂੰਗਾ ਕਿ ਮੰਦਭਾਗਾ ਜੀ, ਕੋਈ ਵੀ ਆ, ਧਰਮ ਦਾ ਮਜ਼ਹਬ ਮਤਲਬ ਨਹੀਂ ਹੁੰਦਾ, ਜ਼ਰੂਰੀ ਨਹੀਂ ਹੈ।
ਹੂੰ। ਆਹੋ, ਜੇ ਤੁਹਾਡੇ ਕਿਤੇ ਕੋਈ ਹੈ।
ਮੈਂ ਤੇ ਤੁਹਾਨੂੰ ਦੱਸਿਆ ਧਾਰਮਿਕ ਬਾਣਾ ਪਾ ਕੇ ਉਹਨੇ ਕੀ ਕੀਤਾ ਸਰ, ਇਹ ਜ਼ਰੂਰੀ ਨਹੀਂ ਹੁੰਦਾ।
ਹੂੰ ਹੂੰ ਹੂੰ। ਜੀ।
ਅਸੀਂ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਇਹਨਾਂ ਚੀਜ਼ਾਂ ਨੂੰ ਉਭਾਰ ਰਹੇ ਹਾਂ। ਫਲਾਣੀ ਥਾਂ ਤੇ ਲੜਾਈਆਂ ਅੱਗੇ ਵੀ ਹੁੰਦੀਆਂ ਸਨ, ਲੜਾਈ ਦੇ ਦੌਰਾਨ ਬਹੁਤ ਕੁਝ ਹੋ ਜਾਂਦਾ ਸੀਗਾ, ਠੀਕ ਹੈ ਜੀ।
ਜੀ। ਹੂੰ।
ਅੱਗੇ ਨਾ ਤਾਂ ਇੰਨਾ ਜ਼ਿਆਦਾ ਸਮਾਜ ਰੈਡੀਕਲ ਸੀ, ਨਾ ਸੋਸ਼ਲ ਮੀਡੀਆ 'ਚ ਇੰਨਾ ਉਭਾਰ ਸੀ।
ਉਭਾਰ ਸੀ, ਬਿਲਕੁਲ।
ਹੁਣ ਹਰੇਕ ਚੀਜ਼ 'ਚ ਜਾਂ ਤਾਂ ਜਾਤੀ ਜਾਂ ਧਰਮ ਜਿਹੜਾ ਹੈ ਉਹ ਫਿਰ ਵੜ ਜਾਂਦਾ ਹੈ, ਠੀਕ ਹੈ ਜੀ, ਤਾਂ ਉਹ ਚੀਜ਼ ਬਹੁਤ ਵੱਡੀ ਬਣ ਜਾਂਦੀ ਹੈ।
ਹੂੰ। ਜੀ। ਬਿਲਕੁਲ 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 ਜੀ।
ਪਰ ਮੈਂ ਕਹਿੰਦਾ ਕਿ ਚਾਹੇ ਕੋਈ ਵੀ ਆ ਯਾਰ, ਠੀਕ ਹੈ, ਕਿਤੇ ਮੰਨ ਲਓ ਇਹ ਨਹੀਂ ਹੈ ਕਿ ਤੁਸੀਂ ਵੀ ਹਰ ਥਾਂ ਤੇ ਮਹਾਤਮਾ ਗਾਂਧੀ ਬਣ ਕੇ ਇੱਥੇ ਰਹਿ ਲੋਗੇ, ਜ਼ਮਾਨਾ ਬਹੁਤ ਖਰਾਬ ਹੈ।
ਹੂੰ ਹੂੰ। ਜੀ।
ਪਰ ਇਹ ਆ ਕਿ ਕਿਸੇ ਨਾਰੀ ਤੇ, ਗਰੀਬ ਤੇ, ਮਜ਼ਲੂਮ ਤੇ, ਕਿਸੇ ਅੰਗਹੀਣ ਤੇ, ਜੇ ਤੁਸੀਂ ਦਿਵਿਆਂਗ ਤੇ ਕੋਈ ਕਹੋ ਤਾਂ ਮੈਂ ਕਹਿੰਦਾ ਕਿ ਫਿਰ ਬੰਦਾ ਨਹੀਂ ਹੈ ਕੋਈ, ਚਾਹੇ ਕੋਈ ਕਿਸੇ ਧਰਮ ਦਾ ਹੀ ਹੈ।
ਹੂੰ। ਜੀ, ਉਹ ਵੀ ਕੋਈ ਬਹੁਤੀ ਬਹਾਦਰੀ ਗੱਲ ਨਹੀਂ ਹੁੰਦੀ। ਹਾਂਜੀ, ਮਸਲੇ ਬਹੁਤ ਹੁੰਦੇ ਨੇ, ਪਰ ਠੰਡੇ ਮਤੇ ਨਾਲ ਕਈ ਵਾਰੀ ਪਕਾ ਲੈਣੇ ਚਾਹੀਦੇ ਹੁੰਦੇ ਆ ਤੇ 2-4 ਮਿੰਟ ਫਿਰ ਉਹ ਗੱਲ ਨੂੰ ਟਾਲ ਦੇਣਾ ਚਾਹੀਦਾ ਹੁੰਦਾ। ਕਈ ਵਾਰੀ ਗੱਲ ਕਹਿੰਦੇ ਹੁੰਦੇ ਆ ਵੀ ਇੱਕ ਵਾਰੀ ਦੀ ਟਲੀ ਤੇ ਕਾਫੀ ਟਲ ਜਾਂਦੀ ਹੈ।